ਸੋ ਸਮਾਂ ਹੋ ਗਿਆ ਜੀ ਪੰਜਾਬ ਜਾਣ ਦਾ ਤੇ ਪੰਜਾਬ ਤੋਂ Swarn Tehna ਜੀ ਤੋਂ ਆਓ ਜਾਣਕਾਰੀ ਲੈਂਦੇ ਹਾਂ, ਪੰਜਾਬ ਦੀ ਖਬਰਸਾਰ ਲੈਂਦੇ ਹਾਂ। Swarn Tehna ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਹਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਸੁਪਰੀਮ ਕੋਰਟ ਨੇ ਕੇਜਰੀਵਾਲ ਨੂੰ ਪੁੱਛਿਆ, ਸਮਨਾਂ ਦੇ ਬਾਵਜੂਦ ਤੁਸੀਂ ਗਏ ਕਿਉਂ ਨਹੀਂ ਸੀ ਈਡੀ ਦੇ ਕੋਲ? ਇੰਦੌਰ ਦੇ ਕਾਂਗਰਸੀ ਉਮੀਦਵਾਰ ਨੇ ਫੜਿਆ ਬੀਜੇਪੀ ਦਾ ਪੱਲਾ। ਪੰਜਾਬ ਦੇ ਵਿੱਚ ਕਾਂਗਰਸ ਨੇ 4 ਹੋਰ ਉਮੀਦਵਾਰ ਐਲਾਨੇ, ਰਾਜਾ ਵੜਿੰਗ ਲੁਧਿਆਣੇ ਤੋਂ ਉਮੀਦਵਾਰ, ਦਲਬੀਰ ਗੋਲਡੀ ਦੇ ਬੀਜੇਪੀ ਦੇ ਵਿੱਚ ਜਾਣ ਦੇ ਚਰਚੇ। ਧੂਰੀ ਦੇ ਵਿੱਚ ਮੀਂਹ ਕਾਰਨ 4 ਘਰ ਡਿੱਗੇ, ਬੱਚੇ ਦੀ ਹੋਈ ਮੌਤ। ਵਲਟੋਹਾ ਨੇ ਮੰਗਿਆ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਕੋਲੋਂ ਸਮਰਥਨ। ਭਗਵੰਤ ਮਾਨ ਵੱਲੋਂ ਫਾਈਲਾਂ ਦੇ ਉੱਤੇ ਨਹੀਂ ਕੀਤੇ ਜਾ ਰਹੇ ਸਾਈਨ, ਕਿਹਾ ਸੁਖਬੀਰ ਸਿੰਘ ਬਾਦਲ ਨੇ। ਕੇਜਰੀਵਾਲ ਨੂੰ ਮਿਲਣ ਪੁੱਜੀਆਂ ਸੁਨੀਤਾ ਕੇਜਰੀਵਾਲ ਤੇ ਆਤਿਸ਼ੀ। ਯੂਥ ਅਕਾਲੀ ਦਲ ਦੀ ਰੈਲੀ ਦੇ ਵਿੱਚ ਹੋਈ ਲੜਾਈ। ਤੇ ਆਖਰੀ ਖਬਰ, ਪੰਜਾਬ ਦੇ ਵਿੱਚ ਬਿਜਲੀ ਦੀ ਮੰਗ 1000 ਮੈਗਾਵਾਟ ਤੋਂ ਪਾਰ ਹੋਈ।
ਸੋ ਸੁਪਰੀਮ ਕੋਰਟ ਨੇ ਜੀ ਕੇਜਰੀਵਾਲ ਨੂੰ ਕੀ ਕਿਹਾ ਜੀ ਤੇ ਕੀ ਹੁਣ ਗੱਲਬਾਤ ਚੱਲ ਰਹੀ ਹੈ? ਕੀ ਇਹਨਾਂ ਨੂੰ ਕੋਈ ਬੇਲ ਵਗੈਰਾ ਮਿਲਣ ਦੇ ਚਾਂਸਸ ਹੈਗੇ ਨੇ?
ਦੇਖੋ ਜੀ, ਆਪਾਂ ਬੇਨਤੀ ਕਰ ਰਹੇ, ਦੇਖੋ ਆਪਾਂ ਤਾਂ ਨਹੀਂ ਕਹਿੰਦੇ ਵੀ ਜੋ ਅਸੀਂ ਕਹਿੰਦੇ ਵੀ ਭਾਈ 100% ਉਵੇਂ ਭਵਿੱਖਬਾਣੀ ਹੋ ਜਾਣੀ ਹੈ, ਪਰ ਲੱਗਦਾ ਕਿਉਂਕਿ ਇਸੇ ਕੇਸ ਦੇ ਵਿੱਚ ਹੀ ਮਨੀਸ਼ ਸਿਸੋਦੀਆ 1 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਅੰਦਰ। ਇਸੇ ਕੇਸ ਦੇ ਵਿੱਚ ਹੀ ਸੰਜੇ ਸਿੰਘ ਅੰਦਰ ਸੀ, ਸੰਜੇ ਸਿੰਘ ਨੂੰ 6 ਮਹੀਨੇ ਬਾਅਦ ਜ਼ਮਾਨਤ ਮਿਲੀ ਹੈ। ਉਹੀ ਕੇਸ ਕੇਜਰੀਵਾਲ ਹੋਰਾਂ ਦੇ ਉੱਤੇ ਆ। ਮੈਨੂੰ ਲੱਗਦਾ ਨਹੀਂ ਵੀ ਛੇਤੀ ਕਿਤੇ ਕੇਜਰੀਵਾਲ ਸਾਹਿਬ ਦਾ ਖਹਿੜਾ ਛੁੱਟਣਾ, ਮੈਨੂੰ ਲੱਗਦਾ। ਬਾਕੀ ਦੇਖਦੇ ਭਾਈ ਮਾਣਯੋਗ ਅਦਾਲਤ ਕੀ ਫੈਸਲਾ ਕਰਦੀ ਹੈ।
ਜੀ।
ਅੱਜ ਅਦਾਲਤ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਕੇਸ ਦੀ ਸੁਣਵਾਈ ਹੋਈ ਹੈ। ਕੇਜਰੀਵਾਲ ਦੇ ਵਕੀਲਾਂ ਨੇ ਗੱਲ ਕਹੀ ਹੈ ਵੀ ਭਾਈ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਉਹ ਰੱਦ ਕੀਤੀ ਜਾਵੇ ਤੇ ਰਿਹਾ ਕੀਤਾ ਜਾਵੇ ਇਹਨਾਂ ਨੂੰ। ਤੇ ਪਰ ਅੱਗੋਂ ਸੁਪਰੀਮ ਕੋਰਟ ਨੇ ਗੱਲ ਕਹੀ ਹੈ ਵੀ ਇੰਨੀ ਵਾਰ ਸੰਮਣ ਮਿਲਣ ਦੇ ਬਾਵਜੂਦ ਕੇਜਰੀਵਾਲ ਹੋਰੀ ਈਡੀ ਮੂਹਰੇ ਕਿਉਂ ਨਹੀਂ ਪੇਸ਼ ਹੋਏ ਸੀ? ਉਹ ਅੱਗੋਂ ਇਹ ਗੱਲ ਕਹੀ, ਕਹਿੰਦੇ ਜੀ ਦੇਖੋ ਇਹਨਾਂ ਦੀ ਗ੍ਰਿਫਤਾਰੀ ਹੀ ਗਲਤ ਸੀ, ਇਸ ਕਰਕੇ ਨਹੀਂ ਹੋਏ। ਸੋ ਅਦਾਲਤ ਨੇ ਇਸ ਮਾਮਲੇ ਦੇ ਉੱਤੇ ਅਗਲੀ ਸੁਣਵਾਈ ਹੈ ਜਿਹੜੀ ਉਹ 30 ਅਪ੍ਰੈਲ ਦੇ ਉੱਤੇ ਪਾ ਦਿੱਤੀ ਆ। ਹੁਣ 30 ਅਪ੍ਰੈਲ ਨੂੰ ਕੀ ਹੁੰਦਾ ਇਹ ਸਮਾਂ ਦੱਸੂਗਾ, ਪਰ ਗੱਲ ਇਹ ਆ ਵੀ ਮੈਨੂੰ ਵਾਰ-ਵਾਰ ਇਹ ਲੱਗਦਾ ਵੀ ਛੇਤੀ ਕਿਤੇ ਖਹਿੜਾ ਜਿਹੜਾ ਕੇਜਰੀਵਾਲ ਸਾਹਿਬ ਦਾ ਇਸ ਮਾਮਲੇ ਦੇ ਵਿੱਚ ਸ਼ਾਇਦ ਛੁੱਟਣਾ ਨਹੀਂ।
ਉਧਰ ਕੇਜਰੀਵਾਲ ਸਾਹਿਬ ਨੂੰ ਹੀ ਮਿਲਣ ਗਈਆਂ ਨੇ ਜੀ ਆਤਿਸ਼ੀ ਤੇ ਸੁਨੀਤਾ ਕੇਜਰੀਵਾਲ, ਕੀ ਗੱਲਾਂ ਬਾਤਾਂ ਹੋਈਆਂ, ਕੋਈ ਬਾਹਰ ਆਈ ਗੱਲਬਾਤ?
ਹਾਂ ਬਿਲਕੁਲ ਜੀ, ਜਿਹੜੀ ਤਾਂ ਉਹਨਾਂ ਨੇ ਗੱਲ ਕਹੀ ਆ, ਕਿਉਂਕਿ ਪਹਿਲਾਂ ਤਾਂ ਇੱਕ ਦੋ ਵਾਰ ਮਿਲਣ ਦੀ ਇਜਾਜ਼ਤ ਨਹੀਂ ਸੀ ਮਿਲੀ ਕੇਜਰੀਵਾਲ ਦੀ ਘਰਵਾਲੀ ਨੂੰ ਆਪਣੇ ਪਤੀ ਦੇਵ ਦੇ ਨਾਲ ਤਿਹਾੜ ਜੇਲ੍ਹ ਦੇ ਵਿੱਚ, ਪਰ ਅੱਜ ਇਹਨਾਂ ਨੂੰ ਮਿਲਣ ਦੀ ਇਜਾਜ਼ਤ ਮਿਲ ਗਈ ਸੀ। ਫਿਰ ਜਦੋਂ ਮਿਲ ਕੇ ਆਈਆਂ ਨੇ ਸੁਨੀਤਾ ਕੇਜਰੀਵਾਲ, ਆਤਿਸ਼ੀ ਤੇ ਕੁਝ ਕੁ ਹੋਰ ਲੋਕ ਵੀ ਸ਼ਾਇਦ ਗਏ ਹੋਣ, ਤੇ ਮਿਲਣ ਤੋਂ ਬਾਅਦ ਇਹਨਾਂ ਨੇ ਆ ਕੇ ਬਾਹਰ ਗੱਲਬਾਤ ਦੱਸੀ ਆ ਵੀ ਭਾਈ ਸਾਡੀ ਕੀ ਕੀ ਗੱਲ ਹੋਈ ਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਕੇਜਰੀਵਾਲ ਸਾਹਿਬ ਨੇ ਪੈਂਦੀ ਸੱਟੇ ਇਹ ਗੱਲ ਕਹੀ ਆ ਵੀ ਭਾਈ ਦਿੱਲੀ ਦੇ ਵਿੱਚ ਪਾਣੀ ਦੀ ਕੋਈ ਸਮੱਸਿਆ ਤਾਂ ਨਹੀਂ, ਦਿੱਲੀ ਦੇ ਵਿੱਚ ਸਭ ਕੁਝ ਠੀਕ ਹੈ, ਦਿੱਲੀ ਦੇ ਵਿੱਚ ਸਿਹਤ ਦੀਆਂ ਸਿੱਖਿਆ ਦੀਆਂ ਸਹੂਲਤਾਂ ਕਿਵੇਂ ਆ, ਦਿੱਲੀ ਦੇ ਵਿੱਚ ਜਿਹੜੇ ਬੱਚੇ ਆ ਉਹਨਾਂ ਨੂੰ ਕਿਤਾਬਾਂ ਕਾਪੀਆਂ ਮਿਲ ਗਈਆਂ ਕਿ ਨਹੀਂ, ਤੇ ਆਮ ਆਦਮੀ ਕਲੀਨਿਕ ਜਿਹੜੇ ਮੁਹੱਲਾ ਕਲੀਨਿਕ ਉਹ ਠੀਕ ਚੱਲਦੇ ਆ। ਉਹਨਾਂ ਨੇ ਕਿਹਾ ਜੀ ਕਿ ਕੇਜਰੀਵਾਲ ਸਾਹਿਬ ਨੂੰ ਅੰਦਰ ਵੀ ਇਸੇ ਗੱਲ ਦਾ ਫਿਕਰ ਆ। ਸੋ ਆਹ ਗੱਲਾਂ ਹੈਗੀਆਂ ਤੇ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਫਿਲਹਾਲ ਆਮ ਆਦਮੀ ਪਾਰਟੀ ਉੱਥੇ ਹੀ ਖੜੀ ਹੈ ਜਿਸ ਤਰੀਕੇ ਦੇ ਨਾਲ ਕੇਜਰੀਵਾਲ ਸਾਹਿਬ ਦੇ ਅੰਦਰ ਜਾਣ ਤੋਂ ਬਾਅਦ ਸੀ।
ਜੀ।
ਉਧਰ ਇੰਦੌਰ ਵਿੱਚ ਕੀ ਹੋਇਆ ਜੀ ਕਿ ਕਾਂਗਰਸੀ ਉਮੀਦਵਾਰ ਨੂੰ ਬੀਜੇਪੀ ਉਮੀਦਵਾਰ ਦਾ ਪੱਲਾ ਫੜਨਾ ਪੈ ਗਿਆ?
ਇਹ ਤਾਂ ਜੀ ਲੱਖ ਦੀ ਲਾਹਨਤ ਵਾਲੀ ਗੱਲ ਹੈ। ਅਸਲ ਦੇ ਵਿੱਚ ਹਰਪ੍ਰੀਤ ਜੀ, ਸਾਡੇ ਦੇਸ਼ ਦੇ ਲੋਕਤੰਤਰ ਦਾ ਮਜ਼ਾਕ ਬਣਾ ਕੇ ਰੱਖਿਆ ਇਹਨਾਂ ਲੋਕਾਂ ਨੂੰ ਕਿ ਉਹੋ ਜਿਹੇ ਝੋਲੀ ਚੱਕ ਜੇ ਲੋਕ ਹੁੰਦੇ ਆ, ਮਗਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਨਾ ਉਹਨਾਂ ਦੇ ਉਮੀਦਵਾਰ ਦੀ ਕੋਈ ਸੋਚ, ਨਾ ਇਹਨਾਂ ਦੀ ਲੋਕਾਂ ਦੀ ਆਪਦੀ ਸੋਚ ਹੁੰਦੀ ਆ।
ਹੂੰ ਹੂੰ
ਲਾਂਗੜ ਚੱਕੋ ਉਹਦੇ ਮਗਰ ਤੁਰ ਪੋ, ਲਾਂਗੜ ਚੱਕੋ ਉਹਦੇ ਮਗਰ ਤੁਰ ਪੋ। ਲੋਕਾਂ ਨੇ ਪਤਾ ਨਹੀਂ ਮੱਤ ਇਹਨਾਂ ਦੀ ਕੋਈ ਚੋਰ ਲੈ ਗਿਆ ਜਾਂ ਇਹ ਹੈਗੇ ਹੀ ਇੱਦਾਂ ਦੇ ਹੁੰਦੇ ਆ। ਮੈਂ ਕਦੇ ਕਦੇ ਹੈਰਾਨ ਹੁੰਦਾ ਵੀ ਪੀੜ੍ਹੀ ਦਰ ਪੀੜ੍ਹੀ ਲੋਕਾਂ ਦੇ ਮਗਰ ਨਾਅਰੇ ਲਾਉਂਦੇ ਜਹਾਨੋਂ ਤੁਰ ਜਾਣਾ, ਬਸ ਆਪਣਾ ਕੰਮ ਹੀ ਇਹ ਆ। ਸੋ ਇਹ ਲੋਕਤੰਤਰ ਦਾ ਕਿੰਨਾ ਵੱਡਾ ਮਜ਼ਾਕ ਆ ਇਹ ਕਿ ਪਿਛਲੇ ਦਿਨੀ ਸੂਰਤ ਦੇ ਵਿੱਚ ਕਾਂਗਰਸ ਦਾ ਇੱਕ ਉਮੀਦਵਾਰ, ਉਹਦੇ ਕਾਗਜ਼ ਰੱਦ ਹੋ ਗਏ ਸੀ।
ਜੀ। ਹੂੰ
ਉਹ ਅੰਦਰ ਖਾਤੇ ਬੀਜੇਪੀ ਦੇ ਉਮੀਦਵਾਰ ਨਾਲ ਮਿਲਿਆ ਸੀ, ਉਹਦੇ ਕਾਗਜ਼ ਰੱਦ ਹੋ ਗਏ, ਬਾਕੀ ਸਾਰਿਆਂ ਦੇ ਉੱਤੇ ਦਬਾਅ ਬਣਾ ਕੇ ਕਾਗਜ਼ ਵਾਪਸ ਲੈ ਲਏ ਉਹਨਾਂ ਨੇ ਤੇ ਬੀਜੇਪੀ ਦਾ ਉਮੀਦਵਾਰ ਉੱਥੇ ਜਿਹੜਾ ਦਲਾਲ ਆ, ਉਹ ਸੂਰਤ ਦੇ ਵਿੱਚ ਬਿਨਾਂ ਮੁਕਾਬਲੇ ਜਿੱਤ ਗਿਆ, ਐਮਪੀ ਬਣ ਗਿਆ।
ਹੂੰ ਜੀ।
ਹੁਣ ਬਿਲਕੁਲ ਉਹੋ ਜਿਹਾ ਵਾਕਿਆ ਜਿਹੜਾ ਇੰਦੌਰ ਤੋਂ ਸਾਹਮਣੇ ਆਇਆ। ਅੱਜ ਇੰਦੌਰ ਦੇ ਵਿੱਚ ਕਾਗਜ਼ ਵਾਪਸ ਲੈਣ ਦਾ ਆਖਰੀ ਦਿਨ ਸੀਗਾ ਤੇ ਆਖਰੀ ਦਿਨ ਜਿਹੜਾ ਇੱਥੇ ਕਾਂਗਰਸ ਦਾ ਉਮੀਦਵਾਰ ਆ ਤੇ ਉਹਨੇ ਆਪਦੇ ਕਾਗਜ਼ ਵਾਪਸ ਲੈ ਲਏ।
ਹੂੰ ਹੂੰ
ਉਹ ਜਿਹਨੇ ਕਾਗਜ਼ ਵਾਪਸ ਲਏ ਉਹਦਾ ਨਾਂ ਹੈਗਾ ਜੀ ਅਕਸ਼ੇ ਕਾਂਤੀ ਬੰਮ। ਇਹ ਇੱਥੋਂ ਕਾਂਗਰਸ ਦਾ ਉਮੀਦਵਾਰ ਇੰਦੌਰ ਤੋਂ ਅਕਸ਼ੇ ਕਾਂਤੀ ਬੰਮ, ਇਹਨੇ ਅੱਜ ਕਾਗਜ਼ ਵਾਪਸ ਲੈ ਲਏ ਤੇ ਕਾਗਜ਼ ਵਾਪਸ ਲੈ ਕੇ ਨਾਲ ਦੀ ਨਾਲ ਬੀਜੇਪੀ 'ਚ ਸ਼ਾਮਲ ਹੋ ਗਿਆ ਤੇ ਬੀਜੇਪੀ ਦੇ ਨੇਤਾ ਨਾਲ ਗਏ ਇਹਦੇ ਵੀ ਭਾਈ ਤੇਰੇ ਕਾਗਜ਼ ਵਾਪਸ ਕਰਵਾ ਕੇ ਲਿਆਉਣੇ ਆ।
ਜੀ। ਹੂੰ ਹੂੰ
ਇਹਨਾਂ ਨੇ ਬਿਲਕੁਲ ਸੂਰਤ ਵਾਲਾ ਡਰਾਮਾ ਰਚਣ ਦੀ ਕੋਸ਼ਿਸ਼ ਕੀਤੀ। ਹੋਟਲ ਦੇ ਵਿੱਚ ਇਹਨਾਂ ਨੇ ਮੀਟਿੰਗਾਂ ਸੱਦੀਆਂ, ਜਿੰਨੇ ਆਜ਼ਾਦ ਉਮੀਦਵਾਰ ਸੀ ਉਹ ਵੀ ਉੱਥੇ ਬੁਲਾ ਲਏ।
ਜੀ।
ਉਹਦੇ ਵਿੱਚੋਂ 9 ਜਣਿਆਂ ਦੇ ਤਾਂ ਕਾਗਜ਼ ਵਾਪਸ ਦਵਾ ਲਏ, ਬਿਠਾ ਲਏ ਉਹ, ਪਰ 8-9 ਜਣੇ ਅੜ ਗਏ ਕਿਉਂਕਿ 21 ਉਮੀਦਵਾਰ ਸੀ ਇੱਥੇ।
ਹੂੰ ਹੂੰ
ਉਹ ਕਹਿੰਦੇ ਅਸੀਂ ਚੋਣ ਲੜਨੀ ਆ। ਮਤਲਬ ਇਹ ਕਿ ਬੀਜੇਪੀ ਦੇ ਉਮੀਦਵਾਰ ਨੂੰ ਅੱਜ ਇੱਥੋਂ ਵੀ ਬਿਨਾਂ ਮੁਕਾਬਲਾ ਜਿਤਾਉਣ ਦੀ ਕੋਸ਼ਿਸ਼ ਸੀਗੀ, ਪਰ 8-9 ਜਣੇ ਅੜ ਗਏ ਤੇ ਭਾਵੇਂ ਬੀਜੇਪੀ ਵਾਲੇ ਜਿੱਤ ਗਏ, ਪਰ ਮੁਕਾਬਲਾ ਤੁਹਾਨੂੰ ਕਰਨਾ ਪਊਗਾ ਨਾ, ਅੱਜ ਖਹਿੜਾ ਤਾਂ ਨਹੀਂ ਛੁੱਟਿਆ। ਪਰ ਕਾਂਗਰਸੀ ਬੰਦੇ ਨੇ, ਕਾਂਗਰਸ ਦੇ ਉਮੀਦਵਾਰ ਨੇ ਅਕਸ਼ੇ ਕਾਂਤੀ ਬੰਮ ਨੇ ਇਧਰੋਂ ਕਾਗਜ਼ ਚੱਕੇ ਤੇ ਨਾਲ ਦੀ ਨਾਲ ਮਾਰਿਆ ਛੜੱਪਾ ਤੇ ਬੀਜੇਪੀ ਚ ਆ ਗਿਆ।
ਜੀ। ਹੂੰ ਹੂੰ
ਮਤਲਬ ਲੋਕਾਂ ਦੀਆਂ ਭਾਵਨਾਵਾਂ ਵੇਚੀ ਜਾਂਦੇ ਆ। ਐਡੇ ਵੱਡੇ ਗੱਦਾਰ ਦੁਨੀਆ ਦੇ ਉੱਤੇ ਹੋਰ ਕਿਹੜੇ ਹੋਣਗੇ ਜੀ?
ਬਿਲਕੁਲ ਸਹੀ ਕਿਹਾ ਜੀ, ਜਮਹੂਰੀਅਤ ਪਹਿਲਾਂ ਹੀ ਖਤਰੇ ਵਿੱਚ ਹੈ ਤੇ ਹੁਣ ਇਹੋ ਜਿਹੀ ਜਿਹੜੀ ਕਾਰਵਾਈਆਂ ਹੋ ਰਹੀਆਂ ਨੇ, ਇਸ ਨਾਲ ਲੋਕਾਂ ਦਾ ਵਿਸ਼ਵਾਸ ਹੋਰ ਉੱਠ ਜਾਂਦਾ ਹੈ ਇਸ ਸਿਸਟਮ 'ਚੋਂ। ਬਹਰਹਾਲ ਪੰਜਾਬ ਵਿੱਚ ਵੀ ਜੀ 4 ਨਵੇਂ ਉਮੀਦਵਾਰ ਐਲਾਨੇ ਗਏ ਨੇ ਤੇ ਰਾਜਾ ਵੜਿੰਗ ਜਿਹੜੇ ਨੇ ਉਹ ਲੁਧਿਆਣੇ ਤੋਂ ਹੁਣ ਕੰਟੈਸਟ ਕਰਨਗੇ। ਵਿਸਥਾਰ ਵਿੱਚ ਦੱਸੋ ਜੀ ਕੀ ਹੋ ਰਿਹਾ?
ਹਾਂ ਬਿਲਕੁਲ ਜੀ, ਰਾਜਾ ਵੜਿੰਗ ਨੇ ਜਿਹੜੇ ਉਹ ਲੁਧਿਆਣੇ ਤੋਂ ਉਮੀਦਵਾਰ ਬਣਾ ਦਿੱਤੇ ਗਏ ਆ ਕਾਂਗਰਸ ਦੇ ਵੱਲੋਂ। ਅੱਜ ਕਾਂਗਰਸ ਨੇ ਆਪਣੇ 4 ਉਮੀਦਵਾਰ ਐਲਾਨੇ ਆ। ਹੁਣ ਕਾਂਗਰਸ ਦਾ ਸਿਰਫ ਇੱਕ ਉਮੀਦਵਾਰ ਬਾਕੀ ਆ ਤੇ ਉਹ ਉਮੀਦਵਾਰ ਆ ਜਿਹੜਾ ਜੀ ਫਿਰੋਜ਼ਪੁਰ ਤੋਂ ਐਲਾਨਿਆ ਜਾਣ ਵਾਲਾ ਬਾਕੀ ਆ। ਸ਼ਾਇਦ ਉੱਥੇ ਸ਼ੇਰ ਸਿੰਘ ਘੁਬਾਇਆ ਨੂੰ ਮੌਕਾ ਮਿਲੇ ਜਾਂ ਕਿਸੇ ਨੂੰ ਵੀ ਮਿਲੂਗਾ ਮੌਕਾ, ਪਤਾ ਨਹੀਂ ਕਿਹਨੂੰ ਮਿਲ ਜਾਣਾ। ਪਰ ਗੱਲ ਇਹ ਅਸਲ ਦੇ ਵਿੱਚ ਵੀ ਇੱਥੇ ਹੁਣ ਜਿਹੜਾ ਰਾਜਾ ਵੜਿੰਗ ਆ ਉਹਨੇ ਰਵਨੀਤ ਸਿੰਘ ਬਿੱਟੂ ਦਾ ਮੁਕਾਬਲਾ ਕਰਨਾ। ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਟਿਕਟ ਮਿਲ ਗਈ ਆ, ਖਡੂਰ ਸਾਹਿਬ ਤੋਂ ਕੁਲਬੀਰ ਸਿੰਘ ਜੀਰਾ ਨੂੰ ਟਿਕਟ ਮਿਲ ਗਈ ਆ ਤੇ ਅਨੰਦਪੁਰ ਸਾਹਿਬ ਤੋਂ ਵਿਜੇ ਇੰਦਰ ਸਿੰਗਲਾ ਹੋਰਾਂ ਨੂੰ ਟਿਕਟ ਦਿੱਤੀ ਗਈ ਹੈ ਜੀ।
ਹੂੰ ਹੂੰ ਉਧਰ ਦਲਬੀਰ ਗੋਲਡੀ ਜਿਹੜੇ ਨੇ ਜੀ, ਉਹਨਾਂ ਦੇ ਵੀ ਬੀਜੇਪੀ ਵਿੱਚ ਜਾਣ ਦੇ ਚਰਚੇ ਚੱਲ ਰਹੇ ਨੇ ਕਿ ਕੋਈ ਵੱਡੀ ਗੱਲ ਨਹੀਂ ਜੀ, ਕਿਉਂਕਿ ਇਹ ਫੇਰ ਬਦਲ ਜਿਹੜੀ ਚੱਲ ਰਹੀ ਹੈ ਬੜੇ ਵੱਡੇ ਪੱਧਰ ਤੇ ਚੱਲ ਰਹੀ ਹੈ। ਪਰ ਦਲਬੀਰ ਗੋਲਡੀ ਦੇ ਬਾਰੇ ਕੀ ਲੇਟੈਸਟ ਪਤਾ ਲੱਗ ਰਿਹਾ?
ਦੇਖੋ ਜੀ, ਦਲਬੀਰ ਸਿੰਘ ਗੋਲਡੀ ਜਿਹੜੇ ਉਹ ਕਾਂਗਰਸ ਦੇ ਸਾਬਕਾ ਵਿਧਾਇਕ ਆ, ਜਿਨ੍ਹਾਂ ਨੇ ਭਗਵੰਤ ਮਾਨ ਦੇ ਖਿਲਾਫ ਚੋਣ ਲੜੀ ਸੀਗੀ, 2022 ਵਾਲੀ ਹਾਰ ਗਏ ਸੀ, ਪਰ ਉਹ ਇੱਥੋਂ ਦੇ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਵੀ ਆ।
ਜੀ।
ਜਦੋਂ ਸੁਖਪਾਲ ਸਿੰਘ ਖਹਿਰਾ ਨੂੰ ਟਿਕਟ ਦਿੱਤੀ ਪਿਛਲੇ ਦਿਨੀ ਸੰਗਰੂਰ ਤੋਂ, ਤੇ ਉਦੋਂ ਦਲਬੀਰ ਗੋਲਡੀ ਹੋਰੀ ਨਾਰਾਜ਼ ਹੋ ਗਏ ਸੀਗੇ। ਉਦੋਂ ਲੱਗਦਾ ਸੀ ਵੀ ਉਹ ਕਿਸੇ ਹੋਰ ਪਾਸੇ ਨਾ ਚਲੇ ਜਾਣ। ਫਿਰ ਕਾਂਗਰਸ ਹਾਈ ਕਮਾਨ ਇਹਨਾਂ ਨੂੰ ਮਨਾਇਆ, ਚਲੋ ਇਹ ਮੰਨ ਗਏ। ਫਿਰ ਇਹਨਾਂ ਦੇ ਨਾਲ ਬੈਠ ਕੇ ਲੋਕਾਂ ਨੂੰ ਸੰਬੋਧਨ ਵੀ ਕੀਤਾ। ਸੁਖਪਾਲ ਖਹਿਰਾ ਨੇ ਕਿਹਾ ਸੀ ਕਿ ਮੈਨੂੰ ਆਪਦੇ ਪੁੱਤ ਮਹਿਤਾਬ ਵਰਗਾ ਗੋਲਡੀ ਲੱਗਦਾ, ਇਹਨਾਂ ਨੂੰ ਅਸੀਂ ਝੰਡੀ ਵਾਲੀ ਕਾਰ ਵੀ ਦੇਵਾਂਗੇ ਜਦੋਂ 27 ਚ ਸਾਡੀ ਸਰਕਾਰ ਬਣ ਗਈ, ਇੱਦਾਂ ਦੀਆਂ ਗੱਲਾਂ ਬਾਤਾਂ। ਪਰ ਅੱਜ ਸਵੇਰ ਦੇ ਵੇਲੇ ਇੱਕ ਪੋਸਟ ਪਾਈ, ਉਹਦੇ ਚ ਸ਼ੇਅਰਨੁਮਾ ਪੋਸਟ ਸੀ, ਉਹਦੇ ਵਿੱਚ ਦਲਬੀਰ ਗੋਲਡੀ ਨੇ ਲਿਖਿਆ ਸੀਗਾ ਕਿ ਦੇਖੋ ਜੀ, ਰਾਹ ਹੁਣ ਥੋੜਾ ਜਿਹਾ ਵੱਖਰੇ ਤੇ ਚੱਲਣ ਦਾ ਵੇਲਾ ਆ ਗਿਆ ਤੇ ਖੜੇ ਤਾਂ ਪਾਣੀ ਵੀ ਮੁਸ਼ਕ ਜਾਂਦੇ ਹਨ, ਹੌਲੀ ਹੌਲੀ ਹੀ ਨਵੇਂ ਰਾਹ ਨੂੰ ਪੈਦਾ ਕਰਨਾ ਪੈਂਦਾ ਹੈ। ਕੁਛ ਏਦਾਂ ਦੀਆਂ ਗੱਲਾਂ ਜਿਹੀਆਂ ਲਿਖੀਆਂ ਤੇ ਕਈ ਲੋਕਾਂ ਦਾ ਮੱਥਾ ਠਣਕਿਆ ਵੀ ਇਹ ਫੇਰ ਉਸੇ ਗੱਲ ਤੇ ਆ ਗਏ ਆ, ਮੁੜ ਘੜ ਕੇ ਗੱਲ ਉੱਥੇ ਹੀ ਫੇਰ ਆ ਗਈ ਆ।
ਜੀ।
ਤੇ ਦੁਪਹਿਰ ਦੇ ਵੇਲੇ ਤੱਕ ਖਬਰਾਂ ਇਹ ਆਉਣ ਲੱਗ ਪਈਆਂ ਵੀ ਜਨਾਬ ਬੀਜੇਪੀ ਦੇ ਸੰਪਰਕ ਦੇ ਵਿੱਚ ਆ, ਤੇ ਜਿਵੇਂ ਕਿ ਹੁਣ ਖਬਰਾਂ ਆਈਆਂ ਇਹ ਬੀਜੇਪੀ ਦੇ ਸੰਪਰਕ ਦੇ ਵਿੱਚ ਨੇ, ਬਹੁਤ ਜਲਦ ਸ਼ਾਇਦ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਣ ਤੇ ਦਲਬੀਰ ਗੋਲਡੀ ਜਿਹੜੇ ਉਹ ਸ਼ਾਇਦ ਸੰਗਰੂਰ ਤੋਂ ਬੀਜੇਪੀ ਦੇ ਵੱਲੋਂ ਉਮੀਦਵਾਰ ਬਣਾ ਦਿੱਤੇ ਜਾਣ।
ਕਿਸ ਬਿਨਾਂ ਤੇ ਜੀ ਵਿਰਸਾ ਸਿੰਘ ਵਲਟੋਹਾ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੋਂ ਸਪੋਰਟ ਮੰਗ ਰਹੇ ਨੇ?
ਦੇਖੋ ਜੀ, ਖਡੂਰ ਸਾਹਿਬ ਤੋਂ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਐਲਾਨਿਆ। ਉਦੋਂ ਅੰਮ੍ਰਿਤਪਾਲ ਸਿੰਘ ਆ ਜਿਹੜੇ ਉਹ ਆਪਾਂ ਜਾਣਦੇ ਜੀ ਕਿ ਇਸ ਵੇਲੇ ਆਜ਼ਾਦ ਤੌਰ ਦੇ ਉੱਤੇ ਉਮੀਦਵਾਰ ਐਲਾਨੇ ਹੋਏ ਆ। ਵਿਰਸਾ ਸਿੰਘ ਵਲਟੋਹਾ ਨੇ ਅੱਜ ਸਵੇਰ ਦੇ ਵੇਲੇ ਕੀਤੀ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ। ਮੁਲਾਕਾਤ ਕਰਨ ਤੋਂ ਬਾਅਦ ਉਹਨਾਂ ਨੇ ਗੱਲ ਕਹੀ ਜੀ ਕਿ ਮੈਨੂੰ ਸਮਰਥਨ ਦੇਣ ਦੀ ਗੱਲ ਉਹਨਾਂ ਨੇ ਮੰਨ ਲਈ ਆ, ਕਿਉਂਕਿ ਜਦੋਂ ਮੈਂ ਇਹਨਾਂ ਨਾਲ ਪਹਿਲਾਂ ਵੀ ਸੰਪਰਕ ਕਰਦਾ ਹੁੰਦਾ ਸੀ ਤੇ ਕਹਿੰਦੇ ਸੀ ਵੀ ਜੇਕਰ ਵਲਟੋਹਾ ਸਾਹਿਬ ਤੁਸੀਂ ਖੜੋਗੇ ਨਾ ਚੋਣਾਂ ਦੇ ਵਿੱਚ, ਅਸੀਂ ਤੁਹਾਡਾ ਸਮਰਥਨ ਕਰਾਂਗੇ। ਉਹਨਾਂ ਨੇ ਇਹ ਗੱਲ ਕਹੀ ਵੀ ਭਾਈ ਮੇਰੇ ਸਮਰਥਨ ਦੇ ਵਿੱਚ ਹੀ ਪਰਿਵਾਰ। ਪਰ ਬਾਅਦ ਦੇ ਵਿੱਚ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰਾਂ ਨੇ ਗੱਲ ਕਹੀ, ਉਹ ਕਹਿੰਦੇ ਜੀ ਬਿਲਕੁਲ ਗਲਤ। ਅਕਾਲੀ ਦਲ ਨੇ 2019 ਦੇ ਵਿੱਚ ਬੀਬੀ ਖਾਲੜਾ ਦੇ ਖਿਲਾਫ ਆਪਦਾ ਬੰਦਾ ਖੜਾ ਕੀਤਾ ਤੇ ਉਦੋਂ ਵੀ ਗਲਤ ਕੀਤਾ, ਤੇ ਹੁਣ ਉਹੀ ਗਲਤੀ ਫੇਰ ਕਰਨ ਲੱਗੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਬਰਾਬਰ ਆਪਣਾ ਬੰਦਾ ਖੜਾ ਕਰਤਾ। ਅੰਮ੍ਰਿਤਪਾਲ ਸਿੰਘ ਪਹਿਲਾਂ ਐਲਾਨਿਆ ਹੋਇਆ ਉਮੀਦਵਾਰ ਆ, ਵਿਰਸਾ ਸਿੰਘ ਤਾਂ ਕੱਲ੍ਹ ਐਲਾਨੇ ਉਹ ਕਹਿੰਦੇ। ਵਿਰਸਾ ਸਿੰਘ ਵਲਟੋਹਾ ਦਾ ਨਾਂ ਵਾਪਸ ਲੈ ਲਵੇ ਅਕਾਲੀ ਦਲ ਜੇਕਰ ਇਹ ਪੰਥ ਦੀ ਮਦਦ ਕਰਨੀ ਚਾਹੁੰਦੇ ਤਾਂ। ਉਧਰੋਂ ਵਿਰਸਾ ਸਿੰਘ ਹੋਰੀ ਇਹ ਗੱਲ ਕਹਿੰਦੇ ਵੀ ਭਾਈ ਮੇਰੇ ਸਮਰਥਨ ਦੇ ਵਿੱਚ ਆ, ਉਹ ਕਹਿੰਦੇ ਜੇਕਰ ਸਾਡਾ ਸਮਰਥਨ ਦੇਣਾ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰ ਕਹਿੰਦੇ ਤਾਂ ਵਿਰਸਾ ਸਿੰਘ ਵਲਟੋਹਾ ਤੇ ਬਾਕੀ ਅਕਾਲੀ ਦਲ ਸਾਡਾ ਮਦਦ ਕਰੇ ਆ ਕੇ, ਤੇ ਸਾਡੀ ਕੋਈ ਗੱਲ ਨਹੀਂ ਹੋਈ ਉਹਨਾਂ ਦੇ ਨਾਲ। ਸੋ ਆਹ ਰੌਲਾ ਹੈਗਾ, ਆਹ ਗੱਲਬਾਤ ਆ। ਉਹਦਾ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ, ਉਹਨਾਂ ਨੇ ਆਪਣਾ ਉਮੀਦਵਾਰ ਖਡੂਰ ਸਾਹਿਬ ਤੋਂ ਵਾਪਸ ਲੈ ਲਿਆ ਜੀ।
ਓਕੇ। ਤੇ ਦੂਸਰੇ ਪਾਸੇ ਜੀ ਸੁਖਬੀਰ ਸਿੰਘ ਬਾਦਲ ਦੋਸ਼ ਲਾ ਰਹੇ ਨੇ ਮੁੱਖ ਮੰਤਰੀ ਮਾਨ ਦੇ ਉੱਤੇ ਕਿ ਉਹ ਫਾਈਲਾਂ ਤੇ ਸਾਈਨ ਨਹੀਂ ਕਰ ਰਹੇ। ਕੀ ਚੱਲ ਰਿਹਾ ਜੀ?
ਦੇਖੋ ਜੀ, ਇਹ ਤਾਂ ਰਾਜਨੀਤੀ ਆ, ਇਹਦੇ ਵਿੱਚ ਦੋਸ਼ਾਂ ਕਦੋਸ਼ਾਂ ਦੀ ਸਿਆਸਤ ਚੱਲਦੀ ਰਹਿੰਦੀ ਆ। ਜੇ ਇੱਥੇ ਅੱਜ ਭਾਰਤ ਦੇ ਵਿੱਚ ਮੰਗਲ ਸੂਤਰਾਂ ਦਾ ਰੌਲਾ ਪਾਇਆ ਜਾ ਸਕਦਾ ਵੀ ਭਾਈ ਤੁਹਾਡੇ ਕੋਲ ਜਾਇਦਾਦਾਂ ਲੈ ਕੇ ਵੱਧ ਬੱਚੇ ਵਾਲਿਆਂ ਨੂੰ ਮਿਲ ਜਾਣੀਆਂ, ਆਹ ਪੈ ਸਕਦਾ, ਤੇ ਫਿਰ ਤਾਂ ਕੁਝ ਵੀ ਹੋ ਸਕਦਾ। ਪਰ ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਿਹਾ ਵੀ ਸਰਕਾਰਾਂ ਤਾਂ ਸਾਡੀਆਂ ਵੀ ਆਈਆਂ, ਪਰ ਜਦੋਂ ਚੋਣਾਂ ਹੁੰਦੀਆਂ ਸੀ ਅਸੀਂ ਚੋਣ ਵੀ ਲੜਦੇ ਸੀ, ਅਸੀਂ ਬਾਕੀ ਕੰਮਕਾਜ ਵੀ ਕਰਦੇ ਸੀ, ਪਰ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਪੰਜਾਬ ਦੇ ਮਹੱਤਵਪੂਰਨ ਮਸਲਿਆਂ ਦੀਆਂ ਫਾਈਲਾਂ ਦੇ ਉੱਤੇ ਸਾਈਨ ਨਹੀਂ ਕੀਤੇ ਜਾ ਰਹੇ। ਇਹਨਾਂ ਦੇ ਵੱਲੋਂ ਪੰਜਾਬ ਦੀਆਂ ਫਾਈਲਾਂ ਨੂੰ, ਪੰਜਾਬ ਦੇ ਮਸਲਿਆਂ ਨੂੰ ਦਰਕਿਨਾਰ ਕਰ ਦਿੱਤਾ ਗਿਆ।
ਉਧਰ ਯੂਥ ਅਕਾਲੀ ਦਲ ਕਿਹੜੀ ਰੈਲੀ ਵਿੱਚ ਜੀ ਲੜ ਪਏ ਆਪਸ 'ਚ ਹੀ?
ਇਹ ਜੀ ਪਤਾ ਲੱਗਾ ਬਠਿੰਡੇ ਤੋਂ ਖਬਰ ਆਈ ਹੈ, ਬਠਿੰਡੇ ਦੇ ਵਿੱਚ ਯੂਥ ਅਕਾਲੀ ਦਲ ਦੀ ਇੱਕ ਰੈਲੀ ਹੋਈ ਹੈ, ਉੱਥੇ ਬੀਬੀ ਹਰਸਿਮਰਤ ਕੌਰ ਬਾਦਲ ਨੇ ਵੀ ਪ੍ਰਚਾਰ ਕੀਤਾ। ਉੱਥੇ ਪਰਚੇ ਦਾ ਕੀ ਰੌਲਾ ਤੇ ਮਰਦਾਂ ਤੇ ਹੀ ਪੈਂਦੇ ਆ, ਗਾਣਾ ਗੁਣਾ ਲਾ ਕੇ ਤੇ ਉੱਥੇ ਇੱਕ ਕਲਾਕਾਰ ਆਪਦਾ ਪੇਸ਼ਕਾਰੀ ਕਰ ਰਿਹਾ ਸੀ। ਤੇ ਪਤਾ ਲੱਗਾ ਜੀ ਕਿ ਉੱਥੇ ਅਕਾਲੀ ਦਲ ਦੇ ਕੁਝ ਸਮਰਥਕ ਆ ਜਿਹੜੇ ਕੁਰਸੀਆਂ ਤੇ ਖੜ ਕੇ ਨੱਚ ਵੀ ਰਹੇ ਸੀ। ਕਿਸੇ ਗੱਲੋਂ ਰੌਲਾ ਰੱਪਾ ਪਿਆ ਤੇ ਬਾਅਦ ਦੇ ਵਿੱਚ ਕੁਰਸੀਓ ਕੁਰਸੀ ਹੋ ਗਏ ਫਿਰ। ਤੇ ਫਿਰ ਭਾਈ ਉੱਥੇ ਪਰਚੇ ਪੁਰਚੇ ਦੀ ਗੱਲ ਵਾਲਾ ਗਾਣਾ ਸੀਗਾ ਤੇ ਕੋਈ ਨਵਾਂ ਉੱਥੇ ਚੰਦ ਨਹੀਂ ਚੜ੍ਹ ਗਿਆ, ਪਰ ਉੱਥੇ ਲੜਾਈ ਝਗੜਾ ਕਹਿੰਦੇ ਕਾਫੀ ਹੋਇਆ ਜੀ।
ਓਕੇ। ਤੇ ਭਾਰੀ ਮੀਂਹ ਕਾਰਨ ਜੀ ਧੂਰੀ ਵਿੱਚ ਬੜਾ ਨੁਕਸਾਨ ਹੋਇਆ ਹੈ ਤੇ ਬੜੀ ਅਫਸੋਸ ਦੀ ਇਹ ਗੱਲ ਹੈਗੀ ਹੈ ਕਿ ਇੱਕ ਬੱਚਾ ਜਿਹੜਾ ਉਹ ਆਪਣੀ ਜਾਨ ਗਵਾ ਬੈਠਾ ਹੈ। ਕਿੱਥੇ ਇਹ ਹਾਦਸਾ ਵਾਪਰਿਆ ਜੀ?
ਇਹ ਜੀ ਧੂਰੀ ਦੇ ਵੱਲੋਂ ਖਬਰ ਆਈ ਹੈ। ਧੂਰੀ ਦੇ ਵਿੱਚ ਪਤਾ ਲੱਗਾ ਵੀ ਇੱਥੇ ਅੱਜ ਸਵੇਰ ਦੇ ਵੇਲੇ ਜਦੋਂ ਮੀਂਹ ਪਿਆ ਤੇ ਗਰੀਬ ਘਰਾਂ ਦੇ 4 ਮਕਾਨ ਡਿੱਗ ਪਏ ਆ। ਉੱਥੇ ਪਤਾ ਲੱਗਾ ਇੱਕ ਬੱਚਾ ਵੀ ਥੱਲੇ ਆ ਗਿਆ ਤੇ ਉਹ ਬੱਚੇ ਦੀ ਮੌਤ ਹੋ ਗਈ ਆ। ਇਹ ਘਰ ਰੇਲਵੇ ਟਰੈਕ ਦੇ ਨੇੜੇ ਆ, ਇੱਕ ਤਾਂ ਧਮਕ ਕਰਕੇ ਤੇ ਰੇਲਵੇ ਟਰੈਕ ਦੀ ਧਮਕ ਦੇ ਕਰਕੇ ਵੀ ਘਰ ਕਮਜ਼ੋਰ ਹੋ ਜਾਂਦੇ ਆ। ਇੱਕ ਮੀਂਹ ਹਨੇਰੀ ਵੀ ਆਇਆ ਤੇ ਜਿਹਦੇ ਕਰਕੇ ਘਰ ਡਿੱਗ ਪਏ ਆ। ਉੱਦਾਂ ਵੈਸੇ ਪੰਜਾਬ ਦੇ ਵਿੱਚ ਇਸ ਵੇਲੇ ਵੀ ਮੌਸਮ ਲਗਾਤਾਰ ਖਰਾਬ ਆ। ਇਸ ਵੇਲੇ ਮੈਂ ਦਰਬਾਰ ਸਾਹਿਬ ਆਇਆ ਹੋਇਆ ਜੀ ਮੱਥਾ ਟੇਕਣ ਦੇ ਲਈ। ਹੁਣ ਤੋਂ ਲਗਭਗ 1.5-2 ਘੰਟੇ ਪਹਿਲਾਂ ਅਸੀਂ ਜਲੰਧਰੋਂ ਤੁਰੇ ਸੀ। ਰਾਹ ਦੇ ਵਿੱਚ, ਅੱਧੇ ਰਾਹ ਦੇ ਵਿੱਚ ਪੂਰਾ ਹਨੇਰੀ, ਮੀਂਹ, ਝੱਖੜ ਝੁੱਲਾ, ਤੇਜ਼ ਮੀਂਹ ਚੱਲਦਾ ਸੀਗਾ ਜੀ। ਇੱਥੇ ਵੀ ਮੀਂਹ ਪੈ ਕੇ ਹਟਿਆ ਹੁਣੇ। ਜਲੰਧਰ ਦੇ ਵਿੱਚ ਇਸ ਵੇਲੇ ਪੂਰਾ ਹਨੇਰੀ ਤੂਫਾਨ ਵਾਂਗੂ ਮਾਹੌਲ ਹੈਗਾ। ਪੂਰੇ ਪੰਜਾਬ ਦੇ ਅੱਧੋਂ ਵੱਧ ਹਿੱਸੇ ਦੇ ਵਿੱਚ ਅੱਜ ਖੂਬ ਮੀਂਹ ਪਿਆ ਤੇ ਮੌਸਮ ਵਿਭਾਗ ਨੇ ਕਿਹਾ ਜੀ ਆਉਂਦੇ 48 ਘੰਟੇ ਦੇ ਵਿੱਚ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਚੋਖਾ ਮੀਂਹ ਪੈਣ ਦੀ ਸੰਭਾਵਨਾ ਹੈ।
ਪੰਜਾਬ ਵਿੱਚ ਜੀ ਬਿਜਲੀ ਦੀ ਮੰਗ ਜਿਹੜੀ ਹੈ ਉਹ 1000 ਮੈਗਾਵਾਟ ਨੂੰ ਪਾਰ ਕਰ ਗਈ ਹੈ। ਕੀ ਪੰਜਾਬ ਕੋਲ ਇੰਨੀ ਬਿਜਲੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਗਰਮੀਆਂ ਦੇ ਵਿੱਚ ਇਸ ਨੂੰ ਲੋਕਾਂ ਨੂੰ ਬਿਨਾਂ ਕੱਟ ਬਿਜਲੀ ਦੇ ਸਕੇਗਾ?
ਦੇਖੋ ਜੀ, ਇਹ ਵਕਤ ਦੱਸੂਗਾ ਜੀ ਕਿ ਕੱਟ ਲੱਗਦੇ ਕਿੰਨੇ ਕੁ, ਪਰ ਮੈਨੂੰ ਲੱਗਦਾ ਵੀ ਕੱਟ ਲੱਗਣਗੇ ਐਤਕੀ। ਜਿਸ ਤਰੀਕੇ ਦੇ ਨਾਲ ਐਤਕੀ ਹਾਲਾਤ ਜੇ ਬਣ ਰਹੇ ਆ, ਮੈਨੂੰ ਲੱਗਦਾ ਵੀ ਐਤਕੀ ਕੱਟ ਸ਼ਾਇਦ ਚੋਖੇ ਲੱਗਣ ਲੱਗਦਾ। ਬਾਕੀ ਚਲੋ ਸਮਾਂ ਬਿਆਨ ਕਰ ਦੂਗਾ ਵੀ ਭਾਈ ਅੰਦਾਜ਼ੇ ਗਲਤ ਨੇ ਕਿ ਸਹੀ ਨੇ। ਪਰ ਅਗਲੀ ਜਾਣਕਾਰੀ ਇਹ ਆ ਕਿ ਪੰਜਾਬ ਦੇ ਵਿੱਚ ਇਸ ਵੇਲੇ ਦੀਆਂ ਖਬਰਾਂ ਦੇ ਮੁਤਾਬਕ ਤੇ 1000 ਮੈਗਾਵਾਟ ਤੋਂ ਮੰਗ ਪਾਰ ਹੋ ਗਈ ਹੈ, 1000 ਮੈਗਾਵਾਟ ਤੋਂ ਉੱਪਰ ਚਲੀ ਗਈ ਹੈ ਮੰਗ ਤੇ ਦੂਜੀ ਗੱਲ ਇਹ ਕਿ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ 7500 ਮੈਗਾਵਾਟ ਦੀ ਮੰਗ ਸੀ ਤੇ ਹਾਲੇ ਸਵਾ ਮਹੀਨੇ ਬਾਅਦ ਪੰਜਾਬ ਦੇ ਵਿੱਚ ਝੋਨਾ ਲੱਗਣਾ ਸ਼ੁਰੂ ਹੋਣਾ, ਤੇ ਜੇ ਹੁਣ ਇੰਨੀ ਮੰਗ ਹੋ ਗਈ ਆ ਤਾਂ ਝੋਨੇ ਦੇ ਵੇਲੇ ਫਿਰ ਕਿੰਨੀ ਮੰਗ ਹੋਊਗੀ, ਸਵਾਲ ਇਹ ਹੈ ਜੀ।
ਜੀ। ਜੀ ਬਿਲਕੁਲ ਜੀ, ਇਹ ਸਮਾਂ ਹੀ ਦੱਸੇਗਾ ਜੀ ਤੇ ਦੇਖਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਕੱਲ੍ਹ ਮੁੜ ਤੋਂ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ ਤੇ ਪੰਜਾਬ ਦੀ ਖਬਰਸਾਰ ਲੈਂਦੇ ਹਾਂ। ਧੰਨਵਾਦ ਟਹਿਣਾ ਜੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।